ਮੌਜਾਂ ਲੱਗ
ਮੌਜਾਂ ਲੱਗ ਗਈਆਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਬੁਲਾ ਬੱਬੂ, ਹੁਣ ਤਾਂ ਤੈਨੂੰ ਪਤਾ ਲੱਗ ਗਿਆ। ਬੁਲਾਤੀ। ਆਈ ਮੇਰੇ ਪੁੱਤ ਨੇ ਚਾਚੀ ਕਰ ਲਾਤੀ। ਹੁਣ ਸਤਿ ਸ਼੍ਰੀ ਅਕਾਲ ਦੇ ਬਾਅਦ ਜਿਹੜਾ ਤੂੰ ਕੰਮ ਵਿਗਾੜ ਰਿਹਾ ਨਾ, ਉਹ ਬਹੁਤ ਗੰਦਾ ਹੈ। ਹੁਣ ਛਿੱਤਰ ਖਾਣੇ ਵਾਲਾ ਹੈ। ਪਹਿਲੇ ਇੱਕ ਵਾਰ ਹੋਰ ਬੁਲਾ, ਉਧਰ ਨੂੰ ਮੂੰਹ ਕਰਕੇ ਸਤਿ ਸ਼੍ਰੀ ਅਕਾਲ, ਉਧਰ ਨੂੰ ਮੂੰਹ, ਉਧਰ ਨੂੰ ਮੂੰਹ ਕਰਕੇ।
ਇੱਧਰ ਇੱਧਰ।
ਇੰਨਾ ਨਹੀਂ ਹੁੰਦਾ ਕਹਿੰਦਾ।
ਇੱਕ ਵਾਰੀ ਬੁਲਾਦਾ।
ਦੇਖੀ ਦੇਖੀ।
ਇੱਕ ਵਾਰੀ ਹੁੰਦਾ। ਅਬੂ ਸੂਟ ਕੱਟਣਾ ਹੈ ਅੱਜ। ਲੋ ਜੀ, ਅਸੀਂ ਜਿਹੜੇ ਹੁਣ ਅਸੀਂ ਸੂਟ ਲਿਆਏ ਆ ਨਾ, ਮਤਲਬ ਹੁਣ ਸਭ ਤੋਂ ਪਹਿਲਾਂ ਆ ਮੰਮੀ ਦਾ ਸੂਟ ਕੱਟਣਾ।
ਉੱਪਰ ਬਿਠਾ ਦੋ।
ਉਹ ਕਹਿੰਦੀ ਵੀ ਪਹਿਲਾਂ ਮੇਰਾ ਸੂਟ ਸਿਲਾਈ ਕਰ ਦਿਓ ਕਿਉਂਕਿ ਮੈਂ ਔਖੀ ਆ ਜ਼ਿਆਦੇ, ਵੀ ਮੱਝਾਂ ਦੇ ਕੰਮ ਕਰਕੇ ਨਾ ਸਾਰੇ ਸੂਟ ਉਹ ਲੱਗ ਗਏ, ਹਾਂ ਖਰਾਬ ਹੋ ਜਾਂਦੇ ਨੇ, ਤਾਂ ਕਰਕੇ ਕਹਿੰਦੀ ਵੀ ਮੇਰਾ ਸੂਟ ਸਿਲਾਈ ਕਰ ਦਿਓ, ਵੀ ਆਪਦੇ ਬਾਅਦ ਚ ਕਰ ਲਿਓ।
ਜ਼ਿਆਦੇ ਹੋ ਜਾਂਦੇ ਨੇ। ਇਹਨੂੰ ਉੱਥੇ ਕਰ ਦੋ।
ਕਾਰਟੂਨ ਉਹ ਟੀਵੀ ਲਾ ਰਹੀ ਹੈ। ਲੈ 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 ਲੈ, ਆ ਲਾ ਰਹੀ ਹੈ।
ਕੀ ਹੋ ਗਿਆ?
ਮੈਂ ਤਾਂ ਕੱਪੜੇ ਕੱਢਣੇ।
ਖੜ ਜਾ ਖੜ ਜਾ, ਬੇਟਾ ਕਹਾਂ ਗਏ ਥੇ? ਚਲ ਆ ਜਾ, ਦੋ ਨੇ ਸੂਟ ਕਹਾਂ।
ਉਹ ਤਾਂ ਸਿਆਲ ਹੀ।
ਲੈ ਚੱਲ। ਲੋ ਜੀ, ਇਹਨੂੰ ਬਿਠਾ ਦਈਏ ਹੁਣ ਇੱਥੇ। ਲੈ ਫੜ।
ਮੈਂ ਨਹਾ ਲੈਂਦੀ ਆ ਹੁਣ।
ਹਾਂ ਤੂੰ ਨਾ।
ਹੋਰ ਫਿਰ ਹੁਣ ਤੁਸੀਂ ਸੂਟ ਕੱਟ ਰਹੀ ਹੈ।
ਹਾਂ, ਕਿਉਂਕਿ ਬੀਬੀ ਕਹਿੰਦੀ ਪਹਿਲਾਂ ਮੇਰੀ ਨੂੰਹ ਦਾ ਸੂਟ ਸਿਲਾਈ ਕਰ ਦਿਓ।
ਆਹੋ।
ਵੀ ਸਭ ਤੋਂ ਪਹਿਲਾਂ ਵੀ ਮੈਂ ਕਿਹਾ ਵੀ ਚੱਲ ਵਧੀਆ ਸਿਲਾਈ ਕਰ ਦਿੰਦੇ ਆ, ਜਿਹੜਾ 600 ਜਿਹੜਾ ਨਾ ਉਹ ਦੂਜਾ ਹੈ ਵੀ ਉਹ ਸਿਲਾਈ ਕਰ ਦਿੰਦੇ ਆ। ਕਹਿੰਦੀ ਨਾ ਉਹ ਕਰੋ, ਜਿਹੜਾ ਹੁਣ ਕੰਮ ਕਰਨਾ ਉਹਨੇ 24 ਘੰਟੇ ਘਰੇ ਪਾਣਾ, ਵੀ ਉਹ ਕਰ ਦੋ, ਵੀ ਉਹਨੂੰ ਜ਼ਰੂਰਤ ਰਹਿੰਦੀ ਹੈ
ਘਰੇ ਪਾਉਣਾ ਏ, ਘਰੇ ਪਾਉਣਾ। ਉਧਰ ਨੂੰ ਪੁਲਿਸ ਹੋ ਲੱਗੀ।
ਵੀ ਤਾਂ ਕਰਕੇ।
ਸਿੱਧਾ ਦੇ ਉਹ ਨਿਸ਼ਾਨੀ।
ਲਓ ਜੀ, ਹੈ ਵੱਡਾ ਚੌਕ ਚੌਕ ਤਾਂ ਭੋਰੇ ਝੋਰੇ ਜਿਹੀ ਹੈ,
ਇੱਕ ਵੱਡਾ ਜਿਹਾ ਕੱਢਿਆ ਤਾਂ
ਜਿਹੜਾ ਮੈਂ ਪਹਿਲੇ ਨੰਬਰ ਤੇ ਕੱਢ ਕੇ ਦੇਤਾ ਨਾ, ਮੈਨੂੰ ਲੱਗਦਾ ਇਹਦੇ ਥੱਲੇ ਤਾਂ ਨਹੀਂ ਹੈਗਾ।
ਥੱਲੇ ਲੱਗ ਗਿਆ ਹੋਣਾ।
ਲਓ ਜੀ, ਸੂਟ ਦੀ ਕਟਾਈ ਕਰਤੀ ਸ਼ੁਰੂ। ਕਟਾਈ ਨਾ ਮੈਂ ਥੋੜਾ ਜ਼ਿਆਦਾ ਟਾਈਮ ਲਾਨੀ ਹੈ, ਇਸ ਕਰਕੇ ਮਨਦੀਪ ਕੱਟ ਰਹੀ ਹੈ ਤੇ ਸਿਲਾਈ ਮੈਂ ਕਰੂੰਗੀ।
45 ਆ।
ਬਾਕੀ ਫਿਟਿੰਗ ਫੁਟਿੰਗ ਵੀ ਮੈਂ ਨਿਸ਼ਾਨੀਆਂ ਲਾ ਲੂੰਗੀ।
ਦੇਖਿਓ ਉਧਰੋਂ 45 ਆ। ਉਹ ਉੱਥੇ ਖੁੰਝੇ ਚਲਾ ਲਓ। ਬਸ ਉਧਰ ਕਾਣਾ ਕੱਢਾਂਗੇ।
ਕਾਣ
ਇਧਰੋਂ ਨੀਚੋਂ ਨੀਚੋਂ।
ਇੱਚੋ
ਹਾਂ, ਇਧਰੋਂ ਵੀ ਲਾ ਲਓ।
ਕਮੀਜ਼ ਕੱਟ ਲਿਆ, ਬਸ ਸਲਵਾਰ ਰਹਿ ਗਈ ਹੁਣ। ਸਲਵਾਰ ਕੱਟ ਕੇ ਫਿਰ ਕਮੀਜ਼ ਦੀਆਂ ਨਿਸ਼ਾਨੀਆਂ ਲਾ ਕੇ 30 ਤੇ ਹੈ ਨਾ ਕੱਟ ਦਾਂਗਾ।
30 30।
ਉਹ ਐਵੇਂ ਵਾਪਸ ਆਊਗਾ, ਕੱਟ ਹੀ ਦੇਖੂੰਗਾ।
ਦੋ ਲਾ ਲਓ।
ਦੋ ਦੀ ਨੇੜੇ ਤੇ ਸਲਵਾਰ ਦੀ ਕਟਿੰਗ ਤਾਂ ਬਹੁਤ ਆਸਾਨ ਹੈ, ਪਰ ਮੈਂ ਟਾਈਮ ਥੋੜਾ ਜ਼ਿਆਦਾ ਲਾਉਂਦੀ ਹਾਂ, ਇਸ ਕਰਕੇ ਮੈਂ ਇਕੱਲੀ ਨਹੀਂ ਕਰ ਸਕਦੀ।
ਫੜਿਓ।
ਸਿਲਾਈ ਨੂੰ ਮੈਂ ਟਾਈਮ ਨਹੀਂ ਲਾਉਂਦੀ, ਮੈਂ ਕਟਿੰਗ ਨੂੰ ਟਾਈਮ ਲਾਉਂਦੀ ਹਾਂ।
ਕਟਿੰਗ ਮੈਂ ਮਿੰਟ ਚ ਕਰ ਦਿੰਦੀ।
ਕਟਿੰਗ ਨੂੰ ਤੂੰ ਟਾਈਮ ਲਾਉਂਦੀ ਹੈ ਨਾ, ਤੂੰ ਤਰਪਾਈ ਨੂੰ।
ਮੈਂ ਤਰਪਾਈ ਕਰੀ ਨਾ ਕਦੇ।
ਤਰਪਾਈ ਕਰਨੀ ਪਸੰਦ ਨਹੀਂ ਹੈਗੀ, ਇਸ ਕਰਕੇ ਤਰਪਾਈ ਨੂੰ ਤਕਰੀਬਨ ਜੇ ਕਿਸੇ ਨੇ ਤਰਪਾਈ ਕਰਾਣੀ ਹੋਵੇ ਤਾਂ ਹਫਤੇ 'ਚ ਆਰਾਮ ਨਾਲ ਹੋ ਜੂਗੀ।
ਪਿੰਡ।
ਪਿੰਡੇ ਅੱਜ ਹਾਂ ਸਿਰ ਸਿਰ ਲਵਾਣਾ ਪਿੰਡ ਚ, ਕੱਲ ਵੀ ਪਿੰਡੇ ਨਹਾਏ ਤਾਂ। ਚੁੰਡੀਆਂ ਖੋਲ ਦੋ ਜਿਵੇਂ ਆ ਰਹੀ ਕੱਪੜੇ ਕੱਢਣੇ ਤੇ।
ਹਫਤੇ 'ਚ ਆਰਾਮ ਨਾਲ ਹੋ ਜੂਗੀ ਇੱਧਰ ਤਰਪਾਈ।
ਮੇਰੀ ਤਾਂ ਹਜੇ ਤੱਕ ਹੋਈ ਨਹੀਂ, ਆਈ ਪਈ ਆ।
ਨਾ ਜੇ ਕਿਸੇ ਨੇ ਕਰਾਣੀ ਹੋਵੇ ਆਰਾਮ ਨਾਲ, ਵਧੀਆ ਤਰੀਕੇ ਨਾਲ, ਐਨ ਜਿਹੜੀ ਉੱਡੜੂਗੀ ਨਹੀਂ ਕਦੇ ਵੀ।
ਹਫਤੇ ਤੋਂ ਵੀ ਜ਼ਿਆਦੇ।
10-12 ਦਿਨ ਤਾਂ ਚਾਹੀਦੇ ਹੀ ਹੈ।
ਸੂਟ ਸੀਲ ਕੇ ਰੱਖੀ ਜਾਂਦੇ ਪਰ
ਮੈਨੂੰ ਤਰਪਾਈ ਬਿਲਕੁਲ ਔਖੀ ਨਹੀਂ ਲੱਗਦੀ ਹੈਗੀ, ਬਸ ਜੇ ਕੱਚਾ ਕਰਕੇ ਇੱਕ ਐ ਵੀ ਕਈ ਕੱਚਾ ਕਰ ਬਾਅਦ ਚ ਕਰਦੇ ਨਹੀਂ, ਇੱਕਣਾ ਹੀ ਕਰਦੇ ਆ, ਪਰ ਜੇ ਹੈ ਉਹ ਔਖੀ ਹੁੰਦੀ ਹੈ।
ਉਹਦੀ ਔਖੀ ਹੁੰਦੀ ਆ। ਹਾਂ।
ਜੇ ਆਪਾਂ ਕੱਚੀ ਸੀਣ ਪਹਿਲਾਂ ਮਾਰ ਲਈਏ ਫਿਰ ਤਰਪਾਈ ਕਰਨੀ ਸੌਖੀ ਹੈ, ਫਿਰ ਤਾਂ ਫਟਾਫਟ ਫਟਾਫਟ ਹੋ ਜਾਂਦੀ।
ਕਾਹਨੂੰ ਜਦ ਮੈਂ ਪਹਿਲਾਂ ਵੀ ਜਦ ਮੈਂ ਕੁਵਾਰੀ ਹੁੰਦੀ ਸੂਟ ਸੀਂਦੀ ਤੀ, ਮੈਂ ਕਦੇ ਤਰਪਾਈ ਨਹੀਂ ਕਰੀ, ਹਮੇਸ਼ਾ ਮੇਰੀ ਮੰਮੀ ਕਰਦੀ ਤੀ, ਉਹ ਫਿਰ ਮੇਰੇ ਹੱਥ ਨਹੀਂ ਬੈਠਿਆ ਹੋਇਆ।
ਇੱਕ ਕੱਪੜਾ ਵਧੀਆ ਹੋਣਾ ਚਾਹੀਦਾ। ਹਾਂ ਨਾ, ਮੇਰਾ ਤਰਪਾਈ ਤੇ ਬਹੁਤ ਬੈਠਾ ਹੈ। ਇੱਕ ਬਸ ਕੱਪੜਾ ਵਧੀਆ ਹੋਣਾ ਚਾਹੀਦਾ ਜਿਸ ਨੂੰ ਤਾਂ ਸੂਈ ਫਟਾਫਟ ਲੰਘੀ ਜਾਵੇ।
ਇੱਕ ਕੈੜਾ ਜਿਹਾ ਹੁੰਦਾ, ਉਹ ਫਿਰ ਉਂਗਲੀ ਦੁਖਣ ਲੱਗ ਜਾਂਦੀ ਆ।
ਉਹ ਮੈਂ ਉਂਗਲੀ ਗੁੱਸਾ ਇੰਨਾ ਚੜਦਾ ਫਿਰ ਤਾਂ ਮੈਨੂੰ, ਮੇਰਾ ਫੇਰ ਨਹੀਂ ਜੀ ਕਰਦਾ ਤਰਪਾਈ ਕਰਨ ਨੂੰ।
ਹੁਣ ਮੇਰਾ ਉਹ ਨਵਾਂ ਸੂਟ ਪਿਆ ਏ, ਮੈਨੂੰ ਐ ਵੀ ਹੁਣ ਸੰਧਾਰੇ ਸੰਧੂਰੇ ਲੈਣ ਜਾਵਾਂਗੇ, ਉੱਥੇ ਪਾਣਾ ਏ ਵੀ ਜਿੱਦਣ ਬਿਸਕੁਟ ਉਹੀ ਕੱਢਿਆ ਹੋਇਆ।
ਕਿਹੜਾ? ਅੱਛਾ, ਉਹ ਹਰਾ ਜਾ।
ਹਾਂ, ਵੀ ਜਦ ਬਿਸਕੁਟ ਬਸਕਟ ਕਰਕੇ ਆ ਗਏ, ਤਾਜੀ ਤਾਜੀ ਤਰਪਾਈ ਕਰਕੇ, ਤਾਜੀ ਤਾਜੀ ਤਰਪਾਈ ਕਰਕੇ ਪਾ ਲੂੰਗੀ।
ਹਾਂ, ਜਿੱਦਾਂ ਸੰਧਾਰਾ ਲੈ ਕੇ ਆਏ ਉਦਣ ਪਾਏਂਗੀ।
ਹਾਂ। ਹਾਂ, ਨਾ ਲੈ ਕੇ ਗਏ।
ਅੱਛਾ, ਲੈ ਕੇ ਗਏ, ਸੰਧਾਰਾ ਦੇ ਕੇ ਗਏ ਤੇ ਇਹਨੂੰ ਲੈ ਕੇ ਗਏ, ਫੇਰ ਉਦਣ ਪਾਉਂਗੀ।
ਨਾ ਆਪਾਂ ਜਾਵਾਂਗੇ ਭੂਆ ਹੋਣਾ ਕੋਲ ਲੈ ਕੇ।
ਹਾਂ। ਅੱਛਾ ਅੱਛਾ, ਹਾਂ ਹਾਂ ਭਈ ਅਸੀਂ ਜਿਹੜੇ ਸੰਧਾਰੇ ਲੈ ਕੇ ਜਾਵਾਂਗੇ ਫਿਰ ਉਹਨਾਂ ਦੇ ਹਨਾ, ਫਿਰ ਇਹ ਨਵਾਂ ਮੈਂ ਵੀ ਸਿਲਾਈ ਕਰਨਾ ਦੇਤਾ, ਮੈਂ ਵੀ ਪਾ ਕੇ ਜਾਊਂਗੀ ਨਵਾਂ।
ਹਾਂ। ਜਿਵੇਂ ਲੋਕ ਕਹਿੰਦੇ ਨੇ ਵੀ ਤਾਜੀ ਤਾਜੀ ਅਸੀਂ ਰੋਟੀ ਤਾਜੀ ਤਾਜੀ ਤਰਪਾਈ ਕਰੂੰਗੀ।
ਤਰਪਾਈ ਕਰਕੇ ਸੂਟ ਪਾ ਕੇ ਜਾਊਗੀ।
ਹਾਂ।
ਮੈਂ ਇਹਦੇ ਨਾਲ ਤੈਨੂੰ ਮੈਂ ਉਹ ਸੂਟ ਪਤਾ ਨਹੀਂ ਕਿੰਨੀ ਕੁ ਵਾਰ ਪਾ ਲਿਆ ਹੋਣਾ ਹਨਾ।
ਮੇਰਾ ਮੈਂ ਹਲੇ ਤਰਪਾਈ ਪਈ ਆ।
ਇਹਦੀ ਤਰਪਾਈ ਵੀ ਹੈ।
ਮੈਂ ਜ਼ਿਆਦਾ ਲਈ ਤੀ ਫਿਰ ਪਿਛਲੀ ਵਾਰ ਥੋਤੋਂ ਜ਼ਿਆਦਾ ਲਈ ਤੀ ਮੈਂ।
ਹਾਂ, ਤੂੰ ਜ਼ਿਆਦਾ ਲਿਆਈ, ਮੈਂ ਸਿਰਫ ਤਿੰਨ, ਦੋ ਪਤਾ ਨਹੀਂ ਤਿੰਨ ਲਿਆਈ ਤੇ ਸੂਟ ਤਿੰਨ ਲੈ ਆਈ ਤੀ, ਇਹ ਤੂੰ ਚਾਰ ਪੰਜ ਲਿਆਈ ਤੀ।
ਹਾਂ, ਦੋ ਕੁ ਲਿਆਈ ਤੀ। ਐ ਫੜਿਓ ਸਿੱਧਾ ਕਰ। ਹਾਂ, ਮੈਂ ਚਾਰ ਪੰਜ ਲਈ ਤੀ, ਉਹ ਫਿਰ ਮੇਰੇ ਪਏ ਹੋਣੇ ਹਲੇ।
ਹਾਂ,
ਉਹ ਵਿਆਹ ਵਾਲਾ ਵੀ ਮੈंने ਇੱਕ ਵਾਰੇ ਪਾਇਆ, ਉਹ ਕਿਸੇ ਤਿਉਹਾਰ ਤਿਹੂਰ ਨੂੰ ਪੈ ਜਾਊਗਾ।
ਮੇਰੇ ਵੀ ਆ ਦੋ ਪਾ ਕੇ ਫੇਰ ਪੁਰਾਣੇ ਹੋ ਜਾਣੇ ਆ, 2 ਮਹੀਨੇ ਨੂੰ ਫੇਰ ਚਲੇ ਜਾਣਾ ਹੈ।
ਗਰਮੀ
ਅਸੀਂ ਲਿਆਨੇ ਸਸਤੇ ਆ ਪਰ ਲਿਆਨੇ ਦੂਰ ਤੋਂ ਹੈ,
ਗਰਮੀ ਫਿਰ ਐ ਨਾ ਬਾਰ ਬਾਰ ਜੇ ਇੱਕੇ ਸੂਟ ਜੇ ਪਾਈ ਜਾਵੇ, ਉਹ ਤੇ ਜੀ ਅੱਕ ਜਾਂਦਾ ਹਨਾ।
ਜਾਨੇ ਵੀ ਆਧਾਰ ਕਾਰਡ ਤੇ ਹੈ।
ਐਨੀ ਕਮਾਈ ਨਹੀਂ ਭਾਈ ਸਾਡੇ ਕੋਲ ਹੈਗੀ।
ਇੰਨੀ ਹੈ ਨਹੀਂ ਵੀ ਅਸੀਂ ਪਟਿਆਲੇ ਦੇ ਲੈ ਸਕੀਏ। ਪਟਿਆਲਾ ਬਾਰ-ਬਾਰ ਕਹਿੰਦੀ, ਪਟਿਆਲਾ ਬਹੁਤ ਮਹਿੰਗਾ ਹੈ, ਬਹੁਤ ਜ਼ਿਆਦਾ ਮਹਿੰਗਾ ਹੈ।
ਏਸੀ ਮਾਰਾ ਅਸੀਂ ਫਿਰ ਪਟਿਆਲੇ ਤੋਂ ਜਦ ਲੈਂਦੇ ਹੁੰਦੇ ਆ ਜਦੋਂ ਸਾਡਾ ਘਰ ਘੁਰ ਦਾ ਕੋਈ ਵਿਆਹ ਹੁੰਦਾ ਏ।
ਹਾਂ, ਜਦ ਸਾਡਾ ਘਰ ਦਾ ਵਿਆਹ ਹੁੰਦਾ ਹੈ ਨਾ, ਜਦ ਸਾਡਾ ਘਰ ਦਾ ਵਿਆਹ ਹੁੰਦਾ ਫਿਰ ਅਸੀਂ ਅਦਾਲਤ ਬਾਜ਼ਾਰ 'ਚ ਜਾਂਦੇ ਹਾਂ, ਫਿਰ ਲੈ ਕੇ ਆਉਂਦੇ ਹਾਂ।
ਫਿਰ
ਫਿਰ ਚਾਹੇ ਜਿੰਨੇ ਪੈਸੇ ਲੱਗ ਜਾਣ ਮਰਜ਼ੀ, ਫਿਰ ਕੋਈ ਪਰਵਾਹ ਨਹੀਂ, ਕਿਉਂਕਿ ਵਿਆਹ ਹੁੰਦਾ ਏ।
ਸਾਡੇ ਪਸੰਦ ਦੀ ਚੀਜ਼ ਫਿਰ ਮਿਲਦੀ ਉੱਥੇ ਹੀ ਆ।
ਉੱਥੇ ਹੀ ਮਿਲਦੀ ਆ। ਹਾਂ, ਹੋਰ ਕਿਤੇ ਨਹੀਂ।
ਤਿਰਪੜੀ ਜਾਂ ਹੋਰ ਕਿਤੋਂ ਮਿਲਦੀ ਹੋਣੀ।
ਬਾਕੀ ਅਸੀਂ ਜਿਹੜੇ ਉਹ ਡੇਲੀ ਵੇਅਰ ਵਾਲੇ ਆ, ਉਹ ਤਾਂ ਫਿਰ ਅਸੀਂ ਥੋੜੀ ਦੂਰ ਤੇ ਲਿਆਨੇ ਆ, ਕੋਈ ਆਧਾਰ ਕਾਰਡਾਂ ਤੇ ਚਲੇ ਜਾਂਦੇ ਆ, ਵੈਰਾਈਟੀ ਵੱਧ ਮਿਲ ਜਾਂਦੀ
ਹਾਂ, ਕਿਉਂਕਿ ਵੈਰਾਈਟੀ ਮਿਲ ਜਾਂਦੀ ਹੈ ਨਾ ਉੱਥੇ, ਕਲਰ ਵੈਰਾਈਟੀ। ਉਰੇ ਤਾਂ ਜੇ ਕੱਢੀ ਜਾਂਦੇ ਸਾਡੇ ਨੱਕ ਥੱਲੇ ਨਹੀਂ ਆਉਂਦੇ ਹੈਗੇ।
ਨੱਕ ਥੱਲੇ। ਤਕਰੀਬਨ ਆਹ ਸੂਟ ਵੀ ਨਾ ਪਟਿਆਲੇ ਤੋਂ ਲੈਣ ਵਗ ਜਾ ਹਨਾ, ਫਿਰ 500-500 ਦੇ ਦਿੰਦੇ ਆਹ ਸੂਟ ਵੀ, ਨਾਲੇ ਕਲਰ ਵੀ ਨਹੀਂ।
ਨਾਲੇ ਕਲਰ ਵੀ ਨਹੀਂ ਵਧੀਆ ਹੁੰਦੇ,
ਹੋਰ
ਬੇਕਾਰ ਜਿਹੇ ਕਲਰ ਕੱਢ ਕੱਢ ਦਿਖਾਈ ਜਾਂਦੇ ਨੇ।
ਮਲੇਰਕੋਟਲੇ ਵੀ ਸੂਟ ਬਹੁਤ ਸੋਹਣੇ ਆ, ਪ੍ਰਿੰਟ ਬਹੁਤ ਸੋਹਣੇ ਆ।
ਹਾਂ, ਉੱਥੇ ਵੀ ਵਧੀਆ।
ਨੈਕਸਟ ਵਾਰੀ ਅਸੀਂ ਮਲੇਰਕੋਟਲੇ ਦੇਖਾਂਗੇ
ਹਾਂ, ਹੁਣ ਤਿਉਹਾਰਾਂ ਨੂੰ।
ਤਿਉਹਾਰਾਂ ਨੂੰ। ਬੀਬੀ, ਅੱਜ ਮੇਰਾ ਹਲਕ ਫੇਰ ਪੱਕੂਗਾ
ਕਿਆ? ਕਾਤੇ?
ਕਿਉਂਕਿ ਅੱਜ ਮੈਂਗੋ ਆ ਰਹੇ ਐ, ਮੈਂਗੋ ਆ ਰਹੇ ਐ,
ਮੈਂਗੋ ਕੀ ਆ ਰਹੇ ਨੇ? ਅੰਬ।
ਕਿੱਥੇ ਆ ਰਹੀ ਹੈ ਮੈਂਗੋ?
ਫਿਰ ਮੈਂਗੋ ਕੀ ਕਹਿੰਦੇ?
ਮੈਂਗੋ ਆ ਰਹੇ ਐ।
ਕਿੱਥੋਂ ਆ ਰਹੇ ਆ?
ਹੈ ਮੈਂਗੋ ਇਹਦੇ ਨਾਨਕਿਆਂ ਤੋਂ।
ਕਿੱਥੋਂ ਆ ਰਹੇ ਨੇ? ਇਹਦਾ ਮਾਮਾ ਆ ਰਿਹਾ ਕਿ ਦਾਦੀ ਆ ਰਹੀ ਹੈ?
ਉਹ ਕਹਿੰਦੇ ਬਾਰਨ ਕਹਿੰਦੇ ਫੜਾ ਕੇ ਜਾਵਾਂਗੇ ਬਾਰਨ ਵੀ ਉੱਥੇ ਦੇ ਮੈਂਗੋ ਫੜ ਲਏ ਜੀ, ਉਹ ਪੱਕੇ ਹੋਏ ਅੰਬ ਹੈ ਮਿੱਠੇ।
ਅੱਛਾ।
ਤਾਂ ਕਰਕੇ ਮੈਂ ਪਹਿਲਾਂ ਹੀ ਕਹਿ ਰਹੀ ਹਾਂ ਵੀ ਮੇਰਾ ਹਲਕ ਫੇਰ ਪੱਕੂਗਾ।
ਸਬਰ ਗੱਲ ਖਾ ਲਈ,
ਨਾ,
ਮੈਂਗੋ ਆ ਰਹੇ ਨੇ ਮੈਂਗੋ,
ਸਬਰ ਗੱਲ ਖਾ ਲੈ।
ਉਹ ਕਰ ਲਿਓ,
ਕਿਉਂਕਿ ਮੈਂਗੋ ਮੇਰਾ ਫੇਵਰੇਟ ਫਰੂਟ ਆ।
ਫੇਰ ਵੀ ਚਾਹੇ ਤੂੰ ਵਿਸਕੀ ਜੀ ਨੂੰ ਕੱਢ ਕੇ ਖਾਈ ਜੀ, ਆਖ ਨੂੰ ਆਏ ਤਾਂ ਉਹ ਖਾਂਦੇ ਆ।
ਅੰਬ ਰਸ ਨਾ ਬਣਾ ਲਈਏ।
ਆਮ ਰਸ। ਲਓ ਜੀ, ਸਾਡੇ ਫੇਰ ਆ ਗਏ ਅੰਬ।
ਠੰਡੇ ਪਏ ਨੇ।
ਮੈਂ ਕਹਿ ਰਹੀ ਤੀ ਬੀਬੀ ਨੂੰ, ਬੀਬੀ ਮੇਰਾ ਹਲਕ ਪੱਕਣ ਨੂੰ ਫੇਰ ਤਿਆਰ ਹੈ। ਬੀਬੀ ਕਹਿੰਦੀ ਕਿਉਂ? ਨਾ ਮੈਂ ਕਿਹਾ ਮੈਂਗੋ ਆ ਰਹੇ ਨੇ, ਕਹਿੰਦੀ ਕਿਹੜੇ ਮੈਂਗੋ?
ਕਿਹੜੇ ਮੈਂਗੋ?
ਮੈਂਗੋ। ਮੈਂ ਘੰਟਾ ਉਹ ਆਈ ਉਲਝੀ ਰਹਿੰਦੀ ਜੇ ਉਹਨੂੰ ਨਾ ਦੱਸਦੇ ਵੀ ਅੰਬ ਹੈ।
ਐਤਕੀ ਤਾਂ ਮਾਸੀ ਉਹਨੇ ਨੇ ਰਜਾਤੇ ਅੰਬਾਂ ਨਾਲ।
ਅੰਬਾਂ ਨਾਲ ਰਜਾਤੇ ਹਨਾ ਮਿੱਠੇ ਮਿੱਠੇ।
ਹਾਂ, ਮਿੱਠੇ।
ਬਸ ਹਰ ਸਾਲ ਹੁਣ ਉੱਥੇ ਉਹ ਲਿਆਇਆ ਕਰਾਂਗੇ ਹਰ ਸਾਲ ਹਨਾ।
ਹਰ ਸਾਲ ਹੁਣ ਤਾਂ ਉੱਥੋਂ ਆਇਆ ਕਰਨਗੇ। ਮੈਂ ਮੰਮੀ ਨੂੰ ਕਿਹਾ ਤਾਂ, ਮੰਮੀ ਨੂੰ ਕਹਿ ਰਹੀ ਸੀ ਮੈਂ ਮੰਮੀ ਨੂੰ, ਮੈਂ ਸ਼ਾਮ ਨੂੰ ਉਹ ਦੁੱਧ ਰੱਖ ਦੂੰਗਾ ਥੋੜਾ ਜਿਹਾ, ਮਾਸੀ ਮੈਂਗੋ ਸ਼ੇਕ ਬਣਾ ਲਈਏ।
ਆ ਦੇਖੋ, ਆ ਦੇਖੋ ਕਿੰਨੇ ਮਿੱਠੇ ਅੰਬ। ਹਾਂ, ਇਹ ਬਣ ਜੂਗਾ ਇਹਦਾ।
ਹਾਂ, ਬਣ ਜੂ। ਜਿਹੜੇ ਆ ਮੋਟੇ ਮੋਟੇ ਜਿਹੇ ਨੇ, ਇਹਨਾਂ ਦੀ ਗੁੱਤ ਕੱਢ ਲਾਂਗੇ।
ਹਾਂ ਆ ਬਰਫ ਪਾ ਕੇ ਹਨਾ।
ਇਹ ਕਹਿੰਦੇ, ਮੰਮੀ ਕਹਿੰਦੀ ਆਪਣੇ ਆਪ ਉੱਪਰ ਪੱਕੇ ਹੋਏ ਨੇ, ਮਿੱਠੇ ਜ਼ਿਆਦੇ ਨੇ, ਖਟਿਆਸ ਨਹੀਂ ਹੈਗੀ।
ਹਾਂ, ਅੱਛਾ।
ਤਿੰਨ ਦੋ ਤਿੰਨ ਕਦਾ ਬਣਾ ਲਾਂਗੇ ਸੱਤ।
ਨਾ ਖਟਿਆਸ ਤਾਂ ਇਹਨਾਂ ਚ ਜਮਾ ਨਹੀਂ, ਪਿਛਲੀ ਵਾਰ ਜਦ ਆਏ ਤੇ 3 ਦਿਨਾਂ ਚ ਪੱਕ ਜਾਂਦੇ ਤੇ।
ਹਾਂ, ਕਿਉਂਕਿ ਇਹ ਚ ਗੁਠਲੀ ਛੋਟੀ ਆ, ਗੁੱਦ ਜ਼ਿਆਦੇ ਆ, ਤਾਂ ਬਣ ਜਾਣਗੇ ਇਹਨਾਂ ਦੇ।
ਚੱਲ ਸਾਰਿਆਂ ਨੇ ਤਾਂ ਨਹੀਂ ਬਣਾਣੀ।
ਥੋੜ੍ਹਾ ਜਿਹਾ ਤਾਂ ਨਾ ਨਾ, ਤਿੰਨ ਚਾਰ ਕਦਾ ਬਣਾ ਲਾਂਗੇ, ਬਾਕੀ ਚੂਸ ਲਾਂਗੇ।
ਹਾਂ, ਮੈਨੂੰ ਚੂਸਣੇ ਚ ਵਧੀਆ ਲੱਗਦਾ, ਚੂਸਣੇ ਚ ਵਧੀਆ ਲੱਗਦੇ ਆ। ਇੱਧਰ ਯੂਵੀ ਖਾ ਰਿਹਾ ਮੈਂਗੋ ਤੇ ਇੱਧਰ ਬੀਬੀ ਮੈਂਗੋ ਦੀ ਕਹਾਣੀ ਦੱਸ ਰਹੀ ਹੈ। ਬੀਬੀ ਕੀ ਦੱਸ ਰਹੀ ਹੈ?
ਫਿਰ ਅਸੀਂ ਤਾਂ ਯੂਪੀ ਦੇ ਵੀ ਤਕੜੀਆਂ ਹੁੰਦੀਆਂ ਤੇ ਮਟਿਆਰਾਂ।
ਹਾਂ ਹਾਂ,
ਮੇਰੇ ਬੇਬੇ ਦਾਲ ਬਣਾਉਂਦੀ ਹੁੰਦੀ, ਛੋਟੇ ਛੋਟੇ ਐਡੇ ਐਡੇ ਕੰਬ ਹੁੰਦੇ ਤੇ ਅੱਗੇ ਦੇਸੀ।
ਅੰਬਾਂ ਦੀ।
ਹਾਂ, ਫਿਰ ਉਹਦੇ ਵਿੱਚ ਨੂਣ ਪਾਉਂਦੀ, ਮਿਰਚਾਂ ਪਾਉਂਦੀ, ਮਸਾਲੇ ਮਸੂਲੇ ਪਾ ਕੇ, ਗਠਾ ਗੁਠਾ ਪਾ ਕੇ, ਚੱਲ ਉਹ ਮਸਾਲਾ ਭੁੰਨ ਕੇ ਉਹ ਜਿਹੜੇ ਅੰਬ ਪਾਉਂਦੀ ਤੀ ਕੌਲੇ 'ਚ ਛੰਨੇ ਹੁੰਦੇ ਤੇ ਅੱਗੇ, ਛੰਨਿਆਂ 'ਚ ਗੁਠਲੀਆਂ ਕੱਢ ਕੱਢ ਗੇਰੀ ਜਾਂਦੀ ਹੁੰਦੀ, ਵਿੱਚੇ ਰਸਾ ਖੋਲ ਕੇ ਪਰਾਂ ਗੇਰ ਦਿੰਦੀ, ਉਹ ਗੁਠਲੀਆਂ ਵਿੱਚ ਸੁੱਟ ਦਿੰਦੀ ਮਸਾਲੇ 'ਚ ਭੁੰਨ ਕੇ, ਪਾਣੀ ਪਾ ਦਿੰਦੀ ਤਰੀ।
ਹਾਂ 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 ਹਾਂ। ਅੱਛਾ, ਚੱਲ ਖੱਟ ਮੀਠੀ ਸਬਜ਼ੀ ਬਣ ਜਾਂਦੀ ਹੋਣੀ।
ਹਾਂ, ਫੇਰ ਭਾਈ ਖਾਂਦੇ ਤੇ ਫਿਰ ਚਾਚਾ ਗੁਠਲੀਆਂ ਚੂਸੀ ਜਾਂਦੇ ਤੇ ਮਿੱਠੇ ਦੀਆਂ ਭਿਓ ਭਿਓ ਕੇ, ਉਹੀ ਮਿੱਠਾ ਜਿਹਾ ਲੱਗੀ ਜਾਇਆ ਕਰ।
ਹਾਂ, ਅੱਛਾ।
ਇੰਨੇ ਸਵਾਦ ਲੱਗਦੇ, ਹੋਰ ਦਾਲ ਨਹੀਂ ਖਾਂਦੇ ਤੇ ਆਹੀ ਗੁਠਲੀਆਂ ਦੀ ਦਾਲ ਖਾਂਦੇ ਤੇ।
ਹਾਂ, ਦੇਖ ਲਾ ਹਨਾ, ਹਰ ਇੱਕ ਚੀਜ਼ ਦੀ ਸਬਜ਼ੀ ਬਣਦੀ ਰਹੀ ਪਹਿਲਾਂ, ਹੁਣ ਨਹੀਂ ਬਣਦੀ ਹਨਾ।
ਹਾਂ। ਹੁਣ ਨਹੀਂ ਬਣਦੀ।
ਹੁਣ ਕਹਿੰਦੇ ਨੇ ਲੈ ਇਹਦੀ ਸਬਜ਼ੀ ਬਣੂਗੀ, ਖਾਂਦੇ ਨਹੀਂ ਹੈਗੇ।
ਹੁਣ ਹੁਣ ਜਵਾਕ ਖਾਂਦੇ ਨਹੀਂ ਹੈ।
ਹਾਂ।
ਅੱਗੇ ਤਾਂ ਬਣਾ ਲੈਂਦੇ ਤੇ ਕਹਿੰਦੇ ਤੇ ਦਾਲ ਪਾਣੀ ਹੈ ਨਹੀਂ, ਆ ਅੰਬਾਂ ਦੀ ਦਾਲ ਬਣਾ ਲਓ।
ਹੂੰ। ਮੈਂ ਸ਼ਰਟ ਸਿਲਾਈ ਕਰਤੀ, ਸਲਵਾਰ ਰਹਿ ਗਈ। ਇੱਕ ਦਿਨ ਚ ਆਪਾਂ ਸੂਟ ਰੈਡੀ, ਬਸ ਸਲਵਾਰ ਵੀ ਹੁਣ ਕਰ ਦੇਣੀ ਸਮਝ ਲਓ, ਇੱਕ ਦਿਨ ਚ ਆਪਾਂ ਸੂਟ ਰੈਡੀ ਕਰਤਾ, ਕਰਕੇ ਪਾ ਦੇਣਾ ਏ। ਮਤਲਬ ਕੱਲ ਨੂੰ ਪੈ ਜਾਊਗਾ, ਤਰਪਾਈ ਰਹਿ ਗਈ ਬਸ, ਸੂਟ ਤਾਂ ਆਪਣਾ ਟੋਟਲੀ ਕੰਪਲੀਟ ਹੋ ਜਾਊਗਾ ਸ਼ਾਮ ਨੂੰ 6 ਵਜੇ ਤੱਕ, 6 ਵਜੇ ਤੋਂ ਪਹਿਲਾਂ ਪਹਿਲਾਂ ਮੈਂ ਕਰ ਦੇਣਾ ਏ। ਤੇ ਜਿਵੇਂ ਮੈਨੂੰ ਕੱਲ੍ਹ ਵਾਲੀ ਵੀਡੀਓ 'ਚ ਮਤਲਬ ਬਹੁਤ ਸਾਰੇ ਕਮੈਂਟਸ ਆਏ ਸੀਗੇ ਵੀ ਹਨਾ ਸੂਟ ਤੁਹਾਡੇ ਬਹੁਤ ਵਧੀਆ ਨੇ, ਰੇਟ ਵੀ ਉਹਨਾਂ ਨੇ ਬਹੁਤ ਵਧੀਆ, ਵੀ ਕਈਆਂ ਦੇ ਇੱਦਾਂ ਸੀ ਵੀ ਕਿੱਥੋਂ ਲੈ ਕੇ ਐਡਰੈਸ ਦਿਓ। ਦੇਖੋ ਮੈਂ ਨੰਬਰ ਦੇ ਦੂੰਗੀ ਵੀ ਮਤਲਬ ਪੂਰਾ ਐਡਰੈਸ, ਨੰਬਰ ਮੇਨ ਤਾਂ ਨੰਬਰ ਹੁੰਦਾ, ਤੁਹਾਨੂੰ ਕੰਟੈਕਟ ਨੰਬਰ ਜ਼ਰੂਰ ਮੈਂ ਉਹ ਕਰ ਦੂੰਗੀ, ਮੈਂਸ਼ਨ ਕਰ ਦੂੰਗੀ ਇਸ ਵੀਡੀਓ ਤੇ ਐਂਡ ਤੇ। ਤੇ ਬਾਕੀ ਨਾ ਮਤਲਬ ਵੀ ਐਡਰੈਸ ਵੀ ਆਪਾਂ ਪੂਰਾ ਐਦਾਂ ਕਮੈਂਟ ਬਾਕਸ 'ਚ ਨਹੀਂ ਦੱਸ ਸਕਦੇ ਵੀ, ਤਾਂ ਕਰਕੇ ਨਾ ਦੇਖੋ ਕਈਆਂ ਦਾ ਕੰਮ ਆ ਹੁਣ ਹਨਾ, ਜਿਹੜੇ ਕੱਪੜਿਆਂ ਦਾ ਇੱਥੇ ਕੰਮ ਕਰਦੇ ਨੇ, ਫਿਰ ਆਪਾਂ ਨਹੀਂ ਕਿਸੇ ਦੇ ਕੰਮ 'ਚ ਕੋਈ ਅੜਚਨ ਪਾ ਸਕਦੇ, ਇਸ ਕਰਕੇ ਮੈਂ ਤੁਹਾਨੂੰ ਪੂਰਾ ਐਡਰੈਸ ਨਹੀਂ ਦੇ ਸਕਦੀ। ਨੰਬਰ ਦੇ ਦੂੰਗੀ, ਤੁਸੀਂ ਆਪਦਾ ਹਨਾ ਨੰਬਰ ਲੈ ਕੇ ਮਤਲਬ ਸਾਰੇ ਉਹਨਾਂ ਤੋਂ ਵੀਡੀਓ ਕਾਲ ਕਰ ਸਕਦੇ। ਤੇ ਬਾਕੀ ਜਦ ਇਨ ਫਿਊਚਰ ਅਸੀਂ ਵੀ ਕਦੇ ਵੀ ਕੱਪੜੇ ਦਾ ਕੰਮ ਕਰਾਂਗੇ ਹਨਾ, ਤੁਹਾਨੂੰ ਜਿਵੇਂ ਹੁਣ ਰੇਟ ਮੈਂ ਦੱਸ ਰਹੀ ਹਾਂ ਨਾ, ਇੰਨੇ ਇੰਨੇ ਵਧੀਆ ਰੇਟ ਦੀ ਤੁਹਾਨੂੰ ਵੀ ਮਤਲਬ ਸਭ ਨੂੰ ਇਹ ਵੀ ਵਧੀਆ ਰੇਟ ਤੇ ਹੀ ਸੂਟ ਦਵਾਂਗੇ। ਜਿਵੇਂ ਮੈਂ ਪਹਿਲਾਂ ਕਰਦੀ ਸੀਗੀ ਇਹ ਕੰਮ, ਵਧੀਆ ਰੇਟ ਤੇ ਆਪਾਂ ਦਿੰਦੇ ਸੀਗੇ, ਕੱਪੜਾ ਵੀ ਵਧੀਆ ਦਿੰਦੇ ਸੀਗੇ। ਤੇ ਬਾਕੀ ਤਾਂ ਇਹ ਹੁੰਦਾ ਵੀ ਕੱਪੜਾ ਬੰਦਾ ਦੇਖ ਕੇ ਲੈਂਦਾ, ਪਰ ਹੁਣ ਅੱਜ ਕੱਲ੍ਹ ਸਭ ਦੀ ਪਸੰਦ ਕਿਵੇਂ ਹੁੰਦੀ ਹੈ, ਚੀਜ਼ ਵਧੀਆ ਹੋਣੀ ਚਾਹੀਦੀ ਹੈ ਤੇ ਕੱਪੜਾ ਜੇ ਆਪਾਂ 5 ਮੀਟਰ ਲੈਂਦੇ ਤਾਂ ਪੂਰਾ ਹੋਣਾ ਚਾਹੀਦਾ ਹੈ, ਰੇਟ ਵੀ ਸਹੀ ਹੋਣਾ ਚਾਹੀਦਾ। ਅੱਜ ਕੱਲ੍ਹ ਸਭ ਦੀ ਪਸੰਦ ਪਤਾ ਹੀ ਹੁੰਦੀ ਹੈ। ਲਓ ਜੀ, ਸ਼ਾਮ ਦੇ 6:15 ਹੋ ਗਏ ਤੇ ਮੈਂ ਹੁਣ ਸਾਰਾ ਸੂਟ ਕਰਤਾ ਸਿਲਾਈ, ਤੇ ਸਿਲਾਈ ਮੈਂ ਹੁਣ ਸਟਿਚਿੰਗ ਪਾਇਆ ਵਾ ਵੀ ਦਿਖਾਉਂਗੀ ਮਤਲਬ। ਤੇ ਹੁਣ ਮੈਂ ਬਾਲਣ ਲੱਗੀ ਹਾਂ ਅੱਗ, ਸਬਜ਼ੀ ਸੁਬਜ਼ੀ ਤਾਂ ਬਣਾ ਲਈ, ਤੇ ਹੁਣ ਮੈਂ ਤੇ ਮੇਰੀ ਦਰਾਣੀ ਦੋਨੇ ਹੁਣ ਰੋਟੀ ਲਾਣੀ ਹੈ। ਤੇ ਰੋਟੀ ਸ਼ਾਮ ਮੇਰੀ ਤਾਂ ਨਾ ਅੱਖਾਂ, ਮੋਢੇ ਸਾਰਾ ਕੁਝ ਦੁਖਣ ਲੱਗ ਗਿਆ, ਬਾਹਾਂ ਬਾਂਹ ਤਾਂ ਬਾਹਲੀ ਓ ਦੁਖ ਰਹੀ ਹੈ, ਕਿਉਂਕਿ ਨਾ ਸੂਟ ਰੋਜ਼ ਰੋਜ਼ ਨਹੀਂ ਨਾ ਸਿਲਾਈ ਕਰਦੇ, ਜ਼ਿਆਦਾਤਰ ਸਿਲਾਈ ਕਰਵਾਉਂਦੇ ਆ। ਇਸ ਵਾਰ ਸੂਟ ਆਪ ਸਿਲਾਈ ਕਰ ਰਹੇ ਆ ਘਰੇ, ਇਸ ਤਾਂ ਹੀ ਨਾ ਮੋਢੇ ਦੁਖਣ ਲੱਗ ਗਏ ਕਾਫੀ। ਇੱਕ ਤਾਂ ਸਵੇਰ ਦੀ ਲਗਾਤਾਰ ਹੀ ਬੈਠੀ ਹਾਂ, ਇਹ ਵੀ ਨਹੀਂ ਹੈਗਾ ਵੀ ਅੱਧਾ ਕੱਲ੍ਹ ਨੂੰ ਕਰ ਲਿਆ ਜਾਂ ਅੱਜ ਕਰ ਲਾਂ, ਫਿਰ ਇੱਕ ਦਿਨ 'ਚ ਨਿਬੇੜਨ ਕਰਕੇ ਨਾ ਮੋਢੇ ਦੁਖਣ ਲੱਗ ਗਏ ਮੇਰੇ ਵੀ, ਕਿਉਂਕਿ ਕਾਫੀ ਟਾਈਮ ਹੋ ਗਿਆ। ਜੇ ਤਾਂ ਐ ਵੀ ਮਹੀਨੇ ਕੁ ਬਾਅਦ 2-3 ਸੂਟ ਸੀ ਲਈਏ ਹਨਾ, ਜਾਂ ਕਿਸੇ ਹੋਰ ਦਾ ਫੜ ਲਿਆ, ਕਿਸੇ ਦਾ ਫੜ ਲਿਆ, ਸੀ ਸੀ ਲਈ ਜਾਈਏ ਨਾ, ਤਾਂ ਵੀ ਫਰਕ ਪੈ ਜਾਂਦਾ। ਪਰ ਬਸ ਆਪਣੇ ਆਪਣੇ ਹੀ ਕਰਦੇ ਹੁੰਦੇ ਆ ਘਰ ਦੇ, ਉਹ ਵੀ ਕਦੇ ਕਦੇ, ਉਹ ਵੀ 6 ਮਹੀਨਿਆਂ ਬਾਅਦ। ਆ ਤਿੰਨ ਕੁ ਲੈ ਲਏ।
ਜ਼ਿਆਦਾ ਬਣਾ ਸਵੇਰੇ ਗਈਆਂ ਨੇ ਉਹਨਾਂ ਨੇ।
ਸਵੇਰੇ ਮੈਂ ਕਹਿ ਰਹੀ ਤਾਂ ਮੈਂ ਜ਼ਿਆਦਾ ਪਤਾ ਨਹੀਂ, ਰਾਤ ਕਹਿ ਰਹੀ ਸੀ, ਰਾਤ ਕਹਿ ਰਹੀ ਸੀ ਕਿਉਂਕਿ ਰਾਤ ਉੱਥੇ ਪਿਆ ਹਾਂ, ਸਵੇਰੇ ਵੱਜ ਗਏ।
ਤਾਂ ਸਵੇਰੇ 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 ਕਹਿ ਰਹੇ ਤੇ ਵੀ ਇੱਕ ਡੱਬਾ ਭਰ ਦੇ।
ਉਹ ਫਿਰ ਹਰਜਿੰਦਰ ਨੂੰ ਚੌਲ ਖਾਣੇ।
ਹਾਂ, ਉਹਦੀਆਂ ਬਚੀਆਂ ਹੋਈਆਂ ਪੰਜ ਰੋਟੀਆਂ।
ਉਹਨੇ ਗੱਠੇ ਪਹਿਲਾਂ ਗੱਠਿਆਂ ਦੀ ਸਬਜ਼ੀ ਕਰਨੀ ਤੀ, ਫਿਰ ਉਹਨੇ ਚੌਲ ਖਾਣੇ।
ਉਹ ਪਹਿਲਾਂ ਗੱਠੇ ਭੁੰਨਣੇ ਤੇ ਜਦ ਮੈਂ ਤੜਕਾ ਲਾਣ ਲੱਗੀ ਫਿਰ ਬਸ ਉਹ ਚੌਲੇ ਬਣਾ ਦੂੰ, ਮੈਂ ਰੋਟੀ ਬਣਾਈ ਹੋਈ ਆ। ਉਹ ਚੌਲ ਖਾ ਕੇ ਜ਼ਿਆਦਾ ਖੁਸ਼ ਆ।
ਮੇਰੇ ਨਾ ਅੱਖਾਂ ਤੇ ਬਹੁਤ ਭਾਰ ਜਿਹਾ ਪੈ ਰਿਹਾ ਏ।
ਮੈਂ
ਹੁਣ ਮੈਂ ਲਵਾਉਂਗੀ ਐਨਕਾਂ, ਐਨਕ ਲਵਾਉਂਗੀ ਸੱਚੀ।
ਚੈੱਕ ਕਰਾ ਕੇ ਤਾਂ ਹੀ ਲਵਾਈ।
ਪਹਿਲਾਂ ਚੈੱਕ ਕਰਾ, ਕਿੱਥੇ ਕਰਨਗੇ ਉਹਦੇ ਚੈੱਕ?
ਚੁੰਗੀ ਤੇ ਹੈਗੀ ਦੁਕਾਨ।
ਅੱਖਾਂ ਦੀ ਕਰਾਉਣੀਆਂ ਪੈਣੀਆਂ, ਮੇਰਾ ਸਿਰ ਬਹੁਤ ਦੁਖਦਾ ਏ।
ਦੋ ਹਸਪਤਾਲ ਨੇ। ਮੈਂ ਕਰਾਈ ਤੀ, ਮੇਰੇ ਲੱਗੀ ਤੀ, ਫਿਰ ਠੀਕ ਹੋ ਗਈ ਤੀ। ਸਕੂਲ 'ਚ ਜਦ ਪੜ੍ਹਾਉਂਦੀ ਤੀ ਮੈਂ ਉੱਥੇ ਪੜ੍ਹਨਾ ਜਦ ਲੱਗੀ ਤੀ।
ਐਨਕ।
ਜਦ ਮੇਰੀਆਂ ਵੀ ਬਹੁਤ ਅੱਖਾਂ ਭਾਰੀ ਭਾਰੀ ਜਾਂਦੀਆਂ ਚ ਕਾਪੀਆਂ ਸਾਰਾ ਦਿਨ ਚੈੱਕ ਕਰਦੇ ਰਹੇ, ਪੇਪਰ ਚੈੱਕ ਕਰਦੇ ਤੇ ਅੱਖਾਂ ਦੁਖਣ ਲੱਗ ਗਈਆਂ ਸੀ।
ਤੇ ਬਸ ਹੁਣ ਅਸੀਂ ਲਾਣ ਲੱਗੇ ਰੋਟੀ।
ਉਹ ਵਧੀਆ ਉੱਥੇ ਦੋ ਨੇ ਹਸਪੀਟਲ, ਨਾਲੇ ਨੇੜੇ ਆ।
ਹੈ। ਉੱਥੇ ਦਿਖਾ ਕੇ ਆਉਂਗੀ। ਲਓ ਜੀ, ਅਸੀਂ ਲਾ ਲਈਏ ਹੁਣ ਰੋਟੀ ਫਟਾਫਟ, ਆ ਗਈ ਹੋਣੀ ਤਾਂ।
ਹਾਂ।
ਹਵਾ ਤਾਂ ਹੁਣ ਨਾ ਮੀਂਹ ਪੈਣ ਕਰਕੇ ਥੋੜਾ ਜਿਹਾ ਸਵੇਰੇ ਛਿੜਕਾ ਜਿਹਾ ਪਿਆ ਤਾਂ, ਸਵੇਰੇ ਪਿਆ ਤਾਂ ਨਾ ਕਿ ਕੱਲ ਪਿਆ ਤਾਂ? ਕੱਲ ਪਿਆ ਤਾਂ।
ਕੱਲ ਸ਼ਾਮ
ਬੱਦਲ ਸਵੇਰ ਦਾ ਹੋ ਰਿਹਾ ਏ, ਉਹਦੇ ਕਰਕੇ ਨਾ ਠੰਡੀ ਹਵਾ ਚੱਲ ਰਹੀ ਹੈ, ਪਰ ਹਵਾ ਨਾਲ ਸਾਨੂੰ ਰੋਟੀ ਬਣਾਉਣ 'ਚ ਪ੍ਰੋਬਲਮ ਹੋਊਗੀ, ਪਰ ਉਹ ਤਾਂ ਹਵਾ ਬਹੁਤ ਸੋਹਣੀ ਆ, ਬਹੁਤ ਸੋਹਣੀ ਚੱਲ ਰਹੀ ਆ।
ਠੰਡੀ ਹਵਾ।
ਸਵੇਰ ਦੀ ਅੰਦਰ ਬੈਠਣ ਕਰਕੇ ਬਾਹਰ ਦਾ ਨਜ਼ਾਰਾ ਆ ਰਿਹਾ ਹੁਣ। ਸਵੇਰ ਦੀ ਅੰਦਰ ਬੈਠੀ ਅੱਜ। ਜੇ ਵਿਹਲੇ ਬੈਠੀ ਰਹੀਏ ਤਾਂ ਕੋਈ ਪ੍ਰੋਬਲਮ ਨਹੀਂ, ਜਦ ਮਸ਼ੀਨ ਮੂਹਰੇ ਬਹਿੰਦੇ ਨਾ ਫਿਰ ਤਾਂ ਐਂ ਹੁੰਦਾ ਵੀ ਕਦ ਉੱਠ ਜੀ।
ਕਦ ਉੱਠ ਗਈ।
ਚਲੋ ਜੀ, ਹੁਣ ਲਾ ਲਈਏ ਰੋਟੀ। ਬਾਕੀ ਹੁਣ ਤੁਹਾਨੂੰ ਥੋੜੀ ਦੇਰ ਬੈਠਣਾ ਔਖਾ ਏ।
ਬੈਠਣਾ ਬਹੁਤ।
ਬਾਂਹ ਤਾਂ ਫਿਰ ਵੀ ਹਟ ਗਿਆ, ਮੇਰੀ ਅੱਖਾਂ ਬਹੁਤ ਦੁਖਦੀਆਂ ਨੇ ਹੁਣ। ਹੁਣ ਰੋਟੀ ਲਾ ਲਈਏ, ਤੁਹਾਨੂੰ ਥੋੜੀ ਦੇਰ ਤੱਕ ਮਿਲਦੇ ਹਾਂ।
ਨਾ, ਉਹ ਤਾਂ ਤਾਰ ਪਰ ਟੰਗਿਆ ਵਾ।
ਕਿਆ?
ਸੌਲ।
ਸ਼ਾਲ ਪਪੀਤੇ ਕੋਲ।
ਹਾਂ, ਉਹ ਤੇ ਪੱਤੇ ਨੂੰ ਚੁੰਨੀਆਂ ਪਾਈਆਂ ਸੁੱਕਣੀਆਂ ਬੀਬੀ ਦੀ ਤੇਰੀ ਤੇ।
ਅੱਛਾ।
ਇੱਧਰ ਕੱਪੜੇ ਭਰ ਫੇਰ ਚਲਾਈ ਆ ਕਿਸੇ ਨੇ।
ਮੌਸਮ ਦੇਖੋ ਕਿੰਨਾ ਵਧੀਆ ਹੋ ਰਿਹਾ ਹੈ, ਬੱਦਲਵਾਈ ਹੋ ਰਹੀ ਹੈ,
ਉਹ ਮੋਟਰ ਫਿਰ ਚਲਾਤੀ।
ਮੋਟਰ ਚਲਾਈ। ਕਿਹਨੇ ਚਲਾਈ ਆ?
ਬੱਦਲਵਾਈ ਹੋ ਰਹੀ ਹੈ।
ਇਹ ਤਾਂ ਭਰ ਗਈ ਟੈਂਕੀ।
ਦੋਨੇ ਟੈਂਕੀਆਂ ਭਰ ਗਈਆਂ। ਜੀ ਕਰਦਾ ਵੀ ਇਹਨਾਂ ਦੇ ਥੱਲੇ ਖੜ ਕੇ ਨਹਾ ਲਓ ਹੈ।
ਨਾ ਲਾ।
ਆਹੋ, ਨਹਾ ਲੋ।
ਦੋਨੇ ਜਣੀਆਂ ਵਗ
ਨਾ ਲਾ।
ਦੋਹੇ ਇਕੱਠੀਆਂ ਨਹਾ ਲੋ।
ਇੱਕ ਜਣੀ ਉੱਧਰ ਖੜੀ ਹੈ ਜੇ ਇੱਕ ਉੱਧਰ। ਮੈਂ ਵੀਡੀਓ
ਆਹੋ, ਦੋ ਜਣੀਆਂ ਨਹਾ ਲੋ।
ਤੁਸੀਂ ਦੋ ਦਰਾਣੀ ਜਠਾਣੀ ਖੜ ਜਾਓ।
ਹੈ ਵੀ ਇੱਕ ਜਣੀ ਐ ਕਰਦੇ ਆ, ਇੱਕ ਜਣੀ ਯੂਵੀ ਨੂੰ ਲੈ ਕੇ ਉੱਧਰ ਖੜ ਜਾ, ਇੱਕ ਅਬੂ ਨੂੰ ਲੈ ਕੇ ਉੱਧਰ ਖੜ ਜਾ,
ਦੋ ਦਰਾਣੀ ਜਠਾਣੀ ਖੜ ਜਾਓ।
ਰੱਬ ਰੱਬ ਦਾ ਮੇਲ ਹੋ ਗਿਆ, ਮੀਂਹ
ਨਿਆਣਿਆਂ ਨੂੰ ਲੱਗ ਜਾਣਗੀਆਂ ਮੌਜਾਂ।
ਦੋ ਜਣੇ ਖੜ ਜਾਓ।
ਆਊਗਾ।
ਦੋ ਦਰਾਣੀ ਜਠਾਣੀ ਹੈ ਨਾ।
ਧਰਤੀ ਦਾ ਰੱਬ ਦਾ ਮੇਲ ਹੋ ਗਿਆ।
ਹੈ ਉਹ ਕਿਵੇਂ?
ਆ ਪੀਲਾ ਪੀਲਾ ਹੋ ਗਿਆ ਰਸਤਾ।
ਬੱਦਲ ਇੱਧਰ ਹੈ ਨਹੀਂ ਭਵਾਨੀਗੜ੍ਹ ਕੰਨੀ ਮੀਂਹ।
ਅੱਛਾ, ਮੌਸਮ ਪੀਲਾ ਦੇਖੋ, ਮੌਸਮ 'ਚ ਹਾਂ ਫਰਕ, ਵੀਡੀਓ 'ਚ ਵੀ ਫਰਕ ਲੱਗ ਰਿਹਾ ਹੈ ਮੌਸਮ ਦਾ।
ਭਵਾਨੀਗੜ੍ਹ ਕੰਨੀ ਭੋਰਾ ਨਹੀਂ ਹੈਗਾ।
ਹਾਂ, ਹੁਣ ਮੀਂਹ ਪਊਗਾ ਜਾਂ ਧਰਤੀ ਦਾ ਰੱਬ ਦਾ ਮੇਲ ਹੋ।
ਭੋਰਾ ਮੀਂਹ ਨਹੀਂ ਪੈ ਰਿਹਾ ਉਧਰ। ਤੇ ਅਸੀਂ ਨਾ ਗੁਰਦੁਆਰਾ ਸਾਹਿਬ ਅੱਜ ਜਾਣ ਤੇ ਲੇਟ ਵੀ ਹੋ ਗਏ ਤੇ ਸੂਟ ਕਰਕੇ, ਇਸ ਕਰਕੇ ਅੱਜ ਮੌਸਮ ਬਹੁਤ ਵਧੀਆ, ਪਰ ਹਵਾ ਚੱਲ ਰਹੀ ਠੰਡੀ। ਹੁਣ ਤਾਂ ਰੁਕ ਗਈ ਥੋੜੀ ਜਿਹੀ, ਜਦ ਰੋਟੀ ਲਾ ਤੇ ਜਦ ਤਾਂ ਚੱਲ ਰਹੀ ਤੀ ਹੈ ਨਾ।
ਜਾਂ ਬਹੁਤ ਸੋਹਣੀ ਹਵਾ ਚੱਲ ਰਹੀ ਸੀ।
ਉਹ ਹਵਾ ਤਾਂ ਚੱਲ ਰਹੀ ਸੀ।
ਪਰ ਅਸੀਂ ਅੱਜ ਗੁਰਦੁਆਰਾ ਸਾਹਿਬ ਦੇ ਹਨੇਰਾ ਹੋ ਰਿਹਾ ਤਾਂ ਇਸ ਕਰਕੇ ਨਾਲ ਦੀ ਨਾਲ ਮੁੜਿਆ
ਮੈਂ ਕਿਹਾ ਅੱਜ ਮੀਂਹ ਪਊ।
ਅੱਕੇ ਪਤਾ
ਨਾ ਧਰਤੀ ਦਾ ਰੱਬ ਦਾ ਮੇਲ ਹੋ ਗਿਆ।
ਮੱਥਾ ਟੇਕ ਕੇ।
ਘੜੀ ਚ ਲੰਘ ਜਾਂਦਾ।
ਲਓ ਜੀ, ਆਪਾਂ ਰਾਤ ਦੀ ਰੋਟੀ ਲੱਗੇ ਖਾਣ ਤੇ ਸਾਰਿਆਂ ਨੇ ਦੇਖੋ ਰੋਟੀ ਨਾਲ ਇੱਕ ਇੱਕ ਮੈਂਗੋ ਲੈ ਰੱਖਿਆ। ਇੱਧਰ ਬੀਬੀ ਨੇ ਵੀ। ਇਹ ਦੇਖੋ, ਇਹ ਇੱਕਣਾ ਖਾਂਦੇ ਹੁੰਦੇ ਆ ਰੋਟੀ, ਮੈਂਗੋ।
ਮਾੜਾ ਜਿਹਾ ਨੂਣ ਪੈ ਗਿਆ ਦਾਲ ਚ ਜ਼ਿਆਦੇ, ਤਾਂ ਤਾਂ ਨਹੀਂ ਦਾਲ ਲਈ ਹੈਗੀ।
ਮਾੜਾ ਜਿਹਾ ਮਾੜਾ ਜਿਹਾ ਉਹ ਨੂਣ ਨਾ ਸਬਜ਼ੀ। ਅੱਜ ਬੀਬੀ ਦਾ ਬੀਪੀ ਵਧਿਆ ਹੋਇਆ ਹੈ, ਦਵਾਈ ਲੈ ਕੇ ਆਈ ਹੈ। ਕੁਦਰਤੀ ਉਹ ਅੱਜ ਸਬਜ਼ੀ 'ਚ ਨੂਣ ਜ਼ਿਆਦਾ ਪੈ ਗਿਆ ਹਨਾ, ਹਨਾ ਬੀਬੀ?
ਹੋਰ ਹੋਰ ਤਾਂ ਹੀ ਨਹੀਂ ਮੈਂ ਲਈ ਹੈਗੀ।
ਤਾਂ ਕਰਕੇ ਨਾ ਫਿਰ ਹੁਣ ਅੰਬ ਪਏ ਤੇ ਲਿਆਂਦੇ ਜਿਹੜੇ ਹੁਣ ਹਨਾ, ਉਹ ਦਏ ਇੱਕ ਇੱਕ। ਯੂਵੀ ਤਾਂ ਦਿਆ ਨਹੀਂ ਹੈਗਾ ਕਿਉਂਕਿ ਇਹ ਗਰਮ ਦਵਾਈ ਪਹਿਲਾਂ ਹੀ ਖਾ ਰਿਹਾ ਜ਼ੁਕਾਮ ਦੀ। ਇਹਨੂੰ ਬਹੁਤ ਜ਼ਿਆਦਾ ਢਿੱਲਾ ਹੋ ਗਿਆ ਤਾਂ ਜ਼ੁਕਾਮ ਹੋ ਗਿਆ ਤਾਂ ਇਹਨੂੰ, ਪਰ ਇਹਨੂੰ ਦੇਣਾ ਨਹੀਂ ਹੈਗਾ।
ਦੇ ਦੋ, ਦੇ ਦੋ।
ਦੁਪਹਿਰੇ ਖਾ ਲਿਆ ਇੱਕ, ਗਰਮ ਹੁੰਦਾ ਜ਼ਿਆਦੇ। ਇੱਧਰ ਇਹਨੂੰ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ ਲੱਛਣ ਇਹਦੇ, ਇਹ ਲੱਛਣ ਦੇਖ ਲਓ, ਇਹਦੇ ਲੱਛਣ ਦੇਖ ਲਓ, ਇਹਦੇ ਲੱਛਣ ਦੇਖ ਲਓ, ਮੇਰੇ ਕੱਦੂ ਦੇ, ਮੇਰੇ ਕੱਦੂ ਦੇ ਲੱਛਣ ਦੇਖ ਲਓ।
ਦੁਪਹਿਰੇ ਕਿੱਥੇ ਖਾਇਆ? ਦੁਪਹਿਰੇ ਕਿੱਥੇ ਖਾਇਆ? ਮੰਮਾ,
ਚਲ ਕੁਰਸੀ ਕੇ ਹਿਲਾ ਕੇ ਗੇਰ ਦੂੰਗਾ।
ਆ ਕਿਤੇ ਕਰਦੇ।
ਬੀਬੀ ਦੇਖ, ਅੱਧਾ ਟੀਵੀ ਇਹਦੇ ਨਾਲ ਭਰ ਰਿਹਾ, ਦੇਖ ਹੈਨਾ।
ਠੀਕ ਆ।
ਫਿਰ ਆਹ ਕੀ ਹੋਇਆ?
ਲਓ ਜੀ, ਆ ਇਹਨੇ ਘੇਰੇ ਮਨ ਲੱਗਦਾ।
ਯੁਵਰਾਜ ਨੇ ਅਬੂ ਨੇ
ਠੀਕ ਆ।
ਲਓ ਜੀ, ਪਰਾਂ ਯੂਵੀ, ਪਰਾਂ ਹੋ ਜਾ।
ਹੁਣ ਠੀਕ ਲੱਗਦਾ ਹਨਾ?
ਨਾ ਹੁਣ ਤਾਂ ਠੀਕ ਆ।
ਸੂਟ ਕਰਤਾ ਪੂਰਾ ਰੈਡੀ, ਇੱਕ ਦਿਨ ਚ ਪੂਰਾ ਸਿਲਾਈ ਕਰਤਾ। ਇਹ ਬਸ ਤਰਪਾਈ ਤਰਪਾਈ ਰਹਿ ਗਿਆ, ਕੱਲ੍ਹ ਨੂੰ ਪੂਰਾ ਹੋ ਜਾਊਗਾ ਤਰਪਾਈ ਕਰਕੇ, ਤੇ ਕੱਲ੍ਹ ਨੂੰ ਇਹ ਪਾ ਕੇ ਮੇਰਾ ਮਤਲਬ ਹੈ ਵੀ ਪਾ ਸਕਦੇ ਆ ਕੱਲ੍ਹ ਨੂੰ ਇਹ ਸੂਟ।
ਉਹ ਵੀ ਹੌਲਾ ਹੈ।
ਨਾਲੇ ਮੇਚ ਆ ਪਜਾਮਾ।
ਐਨ ਫਿਟਿੰਗ ਵੀ ਵਧੀਆ ਆਈ ਹੈ। ਪਰਾਂ ਹੋ ਜਾ ਯੂਵੀ। ਫਿਟਿੰਗ ਵੀ ਐਨ ਵਧੀਆ ਹੋਈ ਹੈ।
ਆ ਮੇਰੇ ਟਾਬੂ।
ਪਹਿਲੀ ਵਾਰ ਮੈਂ ਇੱਕ ਦਿਨ ਚ ਸੂਟ ਜ਼ਰੂਰ ਸਿਲਾਈ ਕਰਿਆ, ਪਰ ਪਿੰਡਾ ਦੁਖਣ ਲੱਗ ਗਿਆ ਮੇਰਾ, ਸਾਰੇ ਸਰੀਰ 'ਚ ਦਰਦ ਹੋ ਰਿਹਾ, ਬੁਖਾਰ ਚੜ੍ਹਨੇ ਵਾਲਾ ਹੋਇਆ ਪਿਆ, ਕਿਉਂਕਿ ਲਗਾਤਾਰ ਮਸ਼ੀਨ ਚਲਾਉਂਦੇ ਆ ਨਾ ਸਵੇਰ ਤੇ।
ਓਏ।
ਮੇਦੂ ਗੋਪਾਲ ਆ ਗਿਆ ਮੇਰਾ, ਮੇਦੂ ਗੋਪਾਲ। ਆ ਮੇਰਾ ਪੁੱਤ, ਮੇਰੀ ਲਾਡੋ ਆ ਤਾਂ ਮੇਰੀ ਲਾਡੋ।
मुझे देखो, मैं कहाँ चढ़ा बैठा हूँ।
ਆ ਤੇ ਮੇਰੀ ਲਾਡੋ ਆ, ਛੋਟੀ ਜੀ ਲਾਡੋ। ਲਓ ਜੀ, ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਹੁਣ ਇਹਦੇ ਅੱਗੇ ਵੈਸੇ ਵੀ ਚਲੋ ਰਾਤ ਹੋ ਗਈ ਆ, ਹੁਣ ਮੈਂ ਬਸ ਹੁਣ ਪੈਣ ਲੱਗੀ ਆ, ਕਿਉਂਕਿ ਨਾ ਮਸ਼ੀਨ ਨੂੰ ਲਗਾਤਾਰ ਗੇੜੇ ਦੇਣ ਨਾਲ ਅੱਜ ਥਕਾਵਟ ਜੀ ਬਹੁਤ ਆ।
ਥਕਾਵਟ ਹੋਈ ਪਈ ਆ।
ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਰੋਜ਼ ਸੂਟ ਸਿਲਾਈ ਕਰਨੇ ਵਾਲੇ ਹੈ ਨਹੀਂ, 6 ਮਹੀਨਿਆਂ ਬਾਅਦ ਹੈ ਹਨਾ। ਫਿਰ ਉਹ ਨਾ ਇੱਕ ਲੇਖੇ ਹੱਥਾਂ ਨਾਲ ਮਸ਼ੀਨ ਚਲਾਉਣੀ ਆ, ਫਿਰ ਨਾ ਸਾਰੇ ਸਰੀਰ 'ਚ ਦਰਦ ਹੋ ਰਿਹਾ ਏ। ਤਾਂ ਕਰਕੇ ਹੁਣ ਅਗਲਾ ਸੂਟ ਮੈਂ 2 ਦਿਨ ਹੀ ਬੀਬੀ ਸਿਲਾਈ ਕਰਦੀ, ਠੀਕ ਆ?
ਆਹੋ, ਠੀਕ ਆ।
2 ਦਿਨ ਰੈਸਟ ਲਵਾਂਗੀ, ਫਿਰ ਕਰੂੰਗੀ। ਜਿਹੜਾ ਜ਼ਿਆਦਾ ਜ਼ਰੂਰੀ ਤਾਂ ਘਰ ਪਾਣੇ ਵਾਲਾ ਉਹ ਕਰਤਾ ਇੱਕ, ਬਾਕੀ ਮੈਂ ਇੱਕ ਸੂਟ ਹੁਣ ਜਿਹੜਾ ਅਗਲਾ ਕਰੂੰਗੀ ਉਹ ਪਰਸੋਂ ਤੱਕ ਕੱਟ ਕੱਟ ਕੇ ਪਰਸੋਂ ਨੂੰ ਸਿਲਾਈ ਕਰੂੰਗੀ ਉਹ। ਪਰ ਇਸ ਵਾਰ ਉਹ 2 ਦਿਨਾਂ 'ਚ ਸਿਲਾਈ ਕਰੂੰਗੀ, ਕਿਉਂਕਿ ਇਹਦਾ ਚੱਲ ਜ਼ਰੂਰੀ ਤਾਂ ਚਾਹੀਦਾ ਤਾਂ ਹੈ ਨਹੀਂ ਤਾਂ ਕੋਈ, ਤਾਂ ਕਰਕੇ ਛੇਤੀ ਕਰਤਾ।
2 ਦਿਨਾਂ ਚ ਕਰ
ਬਸ ਤਰਪਾਈ ਰਹਿ ਗਈ, ਕੱਲ੍ਹ ਪੂਰੀ ਕਰ ਦੇਣੀ। ਤੇ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ। ਤੇ ਬਾਕੀ ਰਹੀ ਜਿਹੜੀ ਪਿਛਲੀ ਵੀਡੀਓ ਮੈਂ ਸੂਟਾਂ ਵਾਲੀ ਪਾਈ ਸੀਗੀ, ਸੂਟਾਂ ਦਾ ਦੇਖੋ ਐਡਰੈਸ ਕਈਆਂ ਨੂੰ ਪਤਾ ਲੱਗ ਜਾਂਦਾ, ਕਈਆਂ ਨੂੰ ਨਹੀਂ। ਮੈਂ ਇੱਕ ਵਾਰ ਫੇਰ ਦੱਸੂਗੀ ਵੀ ਉਹਨਾਂ ਹਨਾ। ਦੇਖੋ, ਮੈਂ ਨੰਬਰ ਤੁਹਾਨੂੰ ਉਹ ਸਾਰੇ ਕਮੈਂਟਾਂ 'ਚ ਹਨਾ, ਸਾਰਿਆਂ ਦਾ ਜਿਨ੍ਹਾਂ ਜਿਨ੍ਹਾਂ ਨੇ ਮੰਗਿਆ ਸੀ, ਮੈਂ ਰਿਪਲਾਈ ਕਰਤਾ ਤੇ ਉਹ ਤੁਹਾਨੂੰ ਵੀਡੀਓ ਕਾਲ ਰਾਹੀਂ ਸਾਰੇ ਸੂਟਸ ਦਿਖਾ ਦਿੰਦੇ ਨੇ। ਜੇ ਤੁਸੀਂ ਉਹਨਾਂ ਨੂੰ ਕੰਟੈਕਟ ਕਰੋਗੇ ਹਨਾ, ਤੁਸੀਂ ਕੰਟੈਕਟ ਕਰਕੇ ਲੈ ਸਕਦੇ ਹੋ, ਆਨਲਾਈਨ ਵੀ ਮਿਲ ਜਾਂਦੇ ਨੇ, ਜਾ ਕੇ ਵੀ ਲੈ ਸਕਦੇ ਹੋ। ਮਤਲਬ ਨੰਬਰ ਦੇਤਾ ਤਾਂ ਸਭ ਕੁਝ ਪਤਾ ਹੀ ਲੱਗ ਜਾਂਦਾ ਉਹਦੇ ਬਾਅਦ ਫਿਰ। ਬਸ ਪੂਰਾ ਐਡਰੈਸ ਆਪਾਂ ਨਹੀਂ ਦੇ ਸਕਦੇ ਕਿਉਂਕਿ ਸਭ ਦਾ ਕੰਮ ਹੁੰਦਾ ਹੈ ਹਨਾ ਆਪਣਾ ਆਪਣਾ। ਸਾਡੇ ਪਿੰਡ 'ਚ ਵੀ ਕੰਮ ਕਰਦੇ ਨੇ ਬਹੁਤ, ਤੇ ਬਸ ਇਸ ਕਰਕੇ ਆਪਾਂ ਕਿਸੇ ਦਾ ਕੰਮ ਨਹੀਂ ਮਾਰਦੇ ਹੈਗੇ। ਤੇ ਅੱਜ ਦੀ ਬਸ ਹੁਣ ਵੀਡੀਓ ਸਾਡੀ ਇੱਥੇ ਤੱਕ ਸੀਗੀ। ਬਸ ਹੁਣ ਪੈਣ ਲੱਗੇ ਆ, ਅੱਜ ਛੇਤੀ ਪੈ ਜਾਂਗੇ ਤੇ ਹੁਣ ਮਿਲਾਂਗੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਵਧੀਆ ਜੀ, ਯੂ ਵੀ ਬਾਏ ਬਾਏ ਕਰਦੇ ਆ।
Bye bye.
UV.
ਐ ਸਾਰੇ ਐ ਨਹੀਂ ਹੈਗਾ ਵੀ ਅਸੀਂ ਜ਼ੋਰ ਪਾ ਰਹੇ ਹਾਂ, ਇਸ ਲਈ ਲਾਈਕ ਸਬਸਕ੍ਰਾਈਬ ਕਰਨਾ ਹੀ ਹੈ, ਤੁਹਾਡੀ ਮਰਜ਼ੀ ਹੈ, ਲਾਈਕ ਸਬਸਕ੍ਰਾਈਬ ਕਰੋ ਚਾਹੇ ਨਾ ਕਰੋ, ਬਾਕੀ ਤੁਸੀਂ ਆਪਣਾ ਦੇਖ ਲਓ। Bye bye.